ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਤੋਂ ਪਹਿਲਾਂ ਅਕਾਲੀ ਵਰਕਰਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ ਹੈ ਤੇ ਜਿਹੜੇ ਅਕਾਲੀ ਵਰਕਰ ਵਿਰੋਧ ਕਰਨ ਵਾਸਤੇ ਜਾ ਰਹੇ ਸਨ, ਉਹਨਾਂ ਨੂੰ ਵੀ ਰਾਹ ਦੇ ਵਿੱਚ ਰੋਕ ਲਿਆ ਗਿਆ ਹੈ। ਜ਼ਿਲ੍ਹਾ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਲੱਖੀ ਦੀ ਅਗਵਾਈ ਹੇਠਾਂ ਅੱਜ ਮੋਹਾਲੀ ਨੂੰ ਭਾਰੀ ਜੱਥਾ ਰਵਾਨਾ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਅੱਜ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ।
ਅੱਜ ਜੋ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਜੋ ਕਿ ਮੋਹਾਲੀ ਵਿੱਚ ਅੱਜ ਉਹਨਾਂ ਦੀ ਤਰੀ- ਪੇਸ਼ੀ ਸੀ ਔਰ ਉੱਥੇ ਸਾਰੇ ਸਤਿਕਾਰਯੋਗ ਜੋ ਪੰਜਾਬ ਦੇ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਨੇ, ਲੀਡਰ ਸਾਹਿਬਾਨ ਨੇ, ਸਾਰਿਆਂ ਨੂੰ ਉੱਥੇ ਪਹੁੰਚਣਾ ਸੀ। ਪਰ ਜੋ ਕਿ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਜੋ ਕਿ ਸਵੇਰੇ ਤੜਕੇ ਹੀ ਘਰਾਂ ਵਿੱਚ ਆ ਕੇ ਸਾਰੇ ਜੋ ਅਕਾਲੀ ਦਲ ਦੇ ਵਰਕਰ ਨੇ, ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਨਜ਼ਰਬੰਦ ਕਰ ਲਿਆ ਹੈ। ਉਹ ਜਿਹੜੀ ਇਹ ਸਰਕਾਰ ਹੈ ਬੌਖਲਾਹਟ ਵਿੱਚ ਆ ਗਈ ਹੈ, ਕਿਉਂਕਿ ਸਾਰਿਆਂ ਨੂੰ ਰੋਕ ਰਹੀ ਹੈ। ਜੋ ਕਿ ਬਹੁਤ ਹੀ ਸਤਿਕਾਰਯੋਗ ਮਜੀਠੀਆ ਸਾਹਿਬ ਬਿਲਕੁਲ ਬੇਨਜਾਇਜ਼ ਜੋ ਕਿ ਉਹਨਾਂ ਨੂੰ ਹਿਰਾਸਤ ਲਿਆ ਹੋਇਆ ਹੈ। ਉਹਦੇ ਸਬੰਧ ਦੇ ਵਿੱਚ ਸਾਰਿਆਂ ਨੂੰ ਉੱਥੇ ਪਹੁੰਚ ਕੇ ਜੋ ਕਿ ਇਹ ਇੱਕ ਦਿਖਾਣਾ ਸੀ ਪੰਜਾਬ ਸਰਕਾਰ ਨੂੰ ਕਿ ਇਹਦੇ ਨਾਲ, ਮਜੀਠੀਆ ਸਾਹਿਬ ਦੇ ਨਾਲ ਸਾਰਾ ਪੰਜਾਬ ਨਾਲ ਖਲੋਤਾ ਹੈ। ਪਰ ਉਹਨਾਂ ਨੇ ਤੜਕੇ ਹੀ ਅੱਜ ਸਾਰਿਆਂ ਨੂੰ ਅੱਜ ਘਰਾਂ ਵਿੱਚ ਆ ਕੇ ਨਜ਼ਰਬੰਦ ਕੀਤਾ ਹੋਇਆ ਹੈ ਔਰ ਮੈਂ ਇਸ ਗੱਲ ਦੀ ਪੂਰੀ ਪੂਰਨ ਜੋਰ ਨਿਖੇਧੀ ਕਰਦਾ ਹਾਂ ਔਰ ਮਜੀਠੀਆ ਸਾਹਿਬ ਜੋ ਕਿ ਚੜ੍ਹਦੀ ਕਲਾ ਵਿੱਚ ਨੇ, ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣਗੇ। ਬਹੁਤ ਬਹੁਤ ਧੰਨਵਾਦ।
ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਮੌਕੇ ਮੋਹਾਲੀ ਜਾਣ ਤੋਂ ਪਹਿਲਾਂ ਨੰਬਰਦਾਰ ਸੰਦੀਪ ਸਿੰਘ ਕਲੋਤਾ ਨੂੰ ਘਰ ਦੇ ਵਿੱਚ ਪਿੰਡ ਕਲੋਤਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਜਿਨ੍ਹਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਝੂਠੇ ਕੇਸ ਪਾਏ ਸੀ, ਉਹਨਾਂ ਦੀ ਅੱਜ ਪੇਸ਼ੀ ਸੀ, ਜਿਸ ਵਾਸਤੇ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਨੌਜਵਾਨਾਂ ਦਾ ਇੱਕ ਵੱਡਾ ਜਥਾ ਲੈ ਕੇ ਮੋਹਾਲੀ ਕੋਰਟ, ਡਿਸਟ੍ਰਿਕਟ ਕੋਰਟ ਵਿੱਚ ਕਾਨੂੰਨ ਅਨੁਸਾਰ ਪ੍ਰੋਟੈਸਟ ਕਰਨਾ ਸੀ। ਅੱਜ ਸਵੇਰੇ ਪੰਜ ਵਜੇ ਤੋਂ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਪੰਜਾਬ ਪੁਲਿਸ ਨੇ ਪਿੰਡ ਕਲੋਤਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਾਨੂੰ ਬਾਹਰ ਜਾਣ ਤੋਂ ਰੋਕ ਦਿੱਤਾ। ਪੁਲਿਸ ਦਾ ਕੋਈ ਕਸੂਰ ਨਹੀਂ, ਕਿਉਂਕਿ ਇਹ ਤਾਂ ਜੋ ਸਰਕਾਰ ਨੇ ਇਹਨਾਂ ਨੂੰ ਹੁਕਮ ਚਾੜਤਾ, ਇਹ ਸਵੇਰੇ ਪੰਜ ਵਜੇ ਤੋਂ ਇੱਥੇ ਆ ਕੇ ਥਾਣੇਦਾਰ ਸਾਹਿਬ ਐਦਾਂ ਹੀ ਬਾਹਰ ਬੈਠੇ ਨੇ। ਮੇਰੀ ਆਮ ਆਦਮੀ ਦੀ ਸਰਕਾਰ ਨੂੰ ਇੱਕ ਬੇਨਤੀ ਹੈ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਉਹ ਸ਼ਖਸ ਹੈ ਜਿਨ੍ਹਾਂ ਨੇ ਪੰਜਾਬ ਦੀ ਆਵਾਜ਼, ਪੰਜਾਬ ਦੇ ਮੁੱਦਿਆਂ ਦੀ, ਲੋਕਾਂ ਦੇ ਮੁੱਦਿਆਂ ਦੀ ਗੱਲ ਵੱਡੇ ਪੱਧਰ ਤੇ ਚੱਕੀ ਹੈ। ਉਹਨਾਂ ਤੇ ਝੂਠੇ ਕੇਸ ਪਾ ਕੇ ਤੁਸੀਂ ਉਹਨਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ। ਤੇ ਸਾਡੇ ਵਰਗੇ ਨਿਮਾਣੇ ਜਿਹੜੇ ਪਿੰਡਾਂ 'ਚ ਰਹਿੰਦੇ ਐ, ਉਹਨਾਂ ਦੇ ਹੱਕ ਵਿੱਚ ਹਮੇਸ਼ਾ ਹੀ ਵਿਰੋਧ ਪ੍ਰਦਰਸ਼ਨ ਕਰਦੇ ਰਹਿਣਗੇ। ਸਾਡੇ ਵਾਸਤੇ ਇਹ ਨਵੀਂ ਗੱਲ ਨਹੀਂ ਹੈ। ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ, ਤੁਹਾਨੂੰ ਕੁਝ ਪੁਰਾਣੀਆਂ ਯਾਦਾਂ ਮੈਂ ਤਾਜ਼ੀਆਂ ਕਰਾਂਦਾ। ਆ ਸਰਦਾਰ ਤਰਲੋਚਨ ਸਿੰਘ, ਪਿੰਡ ਕਲੋਤਾ, ਜਿਹੜੇ ਸਰਪੰਚ ਵੀ ਨੇ, ਉਹ ਅਕਾਲ ਤਖਤ ਸਾਹਿਬ ਤੇ ਗ੍ਰਿਫਤਾਰੀ ਦੇਣ ਖੜੇ ਐ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ, ਜਦੋਂ ਪੰਜਾਬੀ ਸੂਬੇ ਦੀ ਲੜਾਈ ਲੜੀ ਗਈ। ਇਹ ਉਸ ਟਾਈਮ ਦੀ ਫੋਟੋ ਹੈ ਅਕਾਲ ਤਖਤ ਸਾਹਿਬ ਦੇ ਸਾਹਮਣੇ। ਆ ਮੇਰੇ ਫਾਦਰ ਸਾਹਿਬ, ਮੇਰੇ ਪਿਤਾ ਜੀ ਸਰਦਾਰ ਰਾਜਵੰਤ ਸਿੰਘ ਰਾਣਾ, ਪਿੰਡ ਕਲੋਤਾ ਤੋਂ, ਉਹ ਵੀ ਇੱਕ ਵੱਡਾ ਜਥਾ ਨੌਜਵਾਨਾਂ ਦਾ ਲੈ ਕੇ ਜਾ ਰਹੇ ਹੈ। ਆ ਸਾਰੀ ਡਿਟੇਲ ਦਿੱਤੀ ਹੋਈ ਹੈ। ਇਹ ਉਹਨਾਂ ਟਾਈਮਾਂ ਦੀ ਫੋਟੋ ਹੈ ਜਦੋਂ ਅਕਾਲੀ ਦਲ ਨਾਲ ਕੋਈ ਖੜਦਾ ਨਹੀਂ ਸੀ, ਜਦੋਂ ਅਕਾਲੀ ਦਲ ਲੋਕਾਂ ਦੇ ਮੁੱਦੇ ਲੜਨ ਵਾਸਤੇ ਹਮੇਸ਼ਾ ਤਿਆਰ ਰਹਿੰਦਾ ਸੀ। ਇਵੇਂ ਹੀ ਹੁਣ ਸਾਨੂੰ ਚਾਹੇ ਪੁਲਿਸ ਦੇ ਮਾਧਿਅਮ ਰਾਹੀਂ ਕਿਸੇ ਤਰੀਕੇ ਰੋਕਿਆ ਜਾਵੇ, ਅਸੀਂ ਰੁਕਣ ਵਾਲੇ ਨਹੀਂ। ਇਹ ਫੋਟੋਆਂ ਦੱਸਣ ਦਾ ਮਕਸਦ ਸਿਰਫ ਇੰਨਾ ਹੈ ਵੀ ਸਾਡੀ ਤੀਜੀ ਪੀੜ੍ਹੀ ਅੱਜ ਵੀ ਪੰਜਾਬ ਨਾਲ, ਪੰਜਾਬੀਅਤ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜੀ ਹੈ ਤੇ ਹਮੇਸ਼ਾ ਖੜੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਦੇ ਵਿੱਚ ਵੀ ਕਈ ਅਕਾਲੀ ਆਗੂਆਂ ਨੂੰ ਨਜ਼ਰਬੰਦ ਕਰ ਲਿਆ ਗਿਆ ਹੈ। ਮੋਨੂ ਅਕਾਲੀ ਦਲ ਦੇ ਨੇਤਾ ਤੇ ਇੰਦਰਜੀਤ ਪੰਡੋਰੀ ਨੂੰ ਪੁਲਿਸ ਨੇ ਨਜ਼ਰਬੰਦ ਕੀਤਾ ਹੈ। ਇਸ ਮੌਕੇ ਅਕਾਲੀ ਆਗੂਆਂ ਦਾ ਕਹਿਣਾ ਹੈ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਜਿਸ ਨੂੰ ਸਹਿਣ ਨਹੀਂ ਕੀਤਾ ਜਾਵੇਗਾ।
ਮੈਂ Inderjit Singh Pandori, councillor, ward number ਤਰਤਾਲੀ, ਹਲਕਾ ਦੱਖਣੀ, ਸ਼੍ਰੋਮਣੀ ਅਕਾਲੀ ਦਲ। ਮੈਂ ਦੱਸਣਾ ਚਾਹੁੰਦਾ ਆਪ ਜੀ ਨੂੰ ਵੀ ਅੱਜ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਦੀ ਪੇਸ਼ੀ ਸੀ ਮੋਹਾਲੀ ਦੇ ਵਿੱਚ ਅਤੇ ਸਾਡੀ ਅਸੀਂ ਉੱਥੇ ਪਹੁੰਚਣਾ ਸੀਗਾ। ਅਸੀਂ ਆਪਣੇ ਸਾਥੀਆਂ ਨਾਲ ਸਵੇਰੇ ਟਾਈਮ ਮਿਲ ਲਿਆ ਸੀਗਾ ਅਤੇ ਦੋ ਤਿੰਨ ਗੱਡੀਆਂ ਦੇ ਵਿੱਚ ਇੱਥੋਂ ਅੱਠ ਦਸ ਬੰਦੇ ਨੇ ਅਸੀਂ ਉੱਥੇ ਪਹੁੰਚਣਾ ਮੋਹਾਲੀ ਦੇ ਵਿੱਚ। ਅਸੀਂ ਜਦੋਂ ਸਵੇਰੇ ਇੱਥੇ ਇਕੱਤਰ ਹੋਏ ਹਾਂ ਮੇਰੀ ਰਿਹਾਇਸ਼ ਦੇ ਉੱਤੇ ਸ਼ਹੀਦ ਊਧਮ ਸਿੰਘ ਨਗਰ, ਤਾਂ ਜਦੋਂ ਅਸੀਂ ਗੱਡੀਆਂ ਵਿੱਚ ਬੈਠੇ ਤਾਂ ਜਿਹੜੇ ਲੋਕਲ ਪੁਲਿਸ ਆ ਸਾਡੇ ਕੋਲ ਆਈ ਆ, ਉਹਨਾਂ ਸਾਡਾ ਰਸਤੇ ਵਿੱਚ ਸਾਨੂੰ ਰੋਕ ਕੇ ਉਹਨੂੰ ਪੁੱਛਿਆ ਵੀ ਤੁਸੀਂ ਕਿੱਥੇ ਜਾ ਰਹੇ ਹੋ? ਅਸੀਂ ਕਿਹਾ ਮੋਹਾਲੀ ਜਾ ਰਹੇ ਹਾਂ। ਉਹਨਾਂ ਕਿਹਾ ਵੀ ਤੁਸੀਂ ਮੋਹਾਲੀ ਨਹੀਂ ਜਾ ਸਕਦੇ। ਅਸੀਂ ਕਾਰਨ ਪੁੱਛਿਆ ਵੀ ਕਿਹੜੀ ਗੱਲੋਂ ਨਹੀਂ ਜਾ ਸਕਦੇ, ਪਰ ਕਾਰਨ ਨਹੀਂ ਸਾਨੂੰ ਦੱਸਿਆ ਗਿਆ। ਅਤੇ ਇਸ ਕਰਕੇ ਅੱਜ ਹੁਣ ਹੀ ਸਾਨੂੰ ਜਿਹੜਾ ਪਤਾ ਲੱਗਾ ਵੀ ਸਾਨੂੰ ਇੱਕੋ ਗੱਲ ਉਹਨਾਂ ਕਹੀ ਹੈ, ਜਾਂ ਤਾਂ ਥਾਣੇ ਚੱਲੋ ਅਤੇ ਚਾਹੇ ਨਹੀਂ ਤਾਂ ਤੁਹਾਨੂੰ ਹਾਊਸ ਅਰੈਸਟ ਜਿਹੜਾ ਤੁਸੀਂ ਕਰਨਾ ਅਤੇ ਤੁਹਾਨੂੰ ਹਾਊਸ ਅਰੈਸਟ ਕੀਤਾ ਜਾਂਦਾ। ਅਸੀਂ ਸਾਰੇ ਸਾਥੀ ਅੱਜ ਮੇਰੇ ਘਰ ਬੈਠੇ ਨੇ, ਅਸੀਂ ਮੋਹਾਲੀ ਨਹੀਂ ਪਹੁੰਚ ਸਕੇ।
ਅਸੀਂ ਭਗਵੰਤ ਮਾਨ ਸਾਹਿਬ ਦੀਆਂ ਧੱਕੇਸ਼ਾਹੀਆਂ ਵਾ, ਇਹਦਾ ਜਵਾਬ ਆਉਣ ਵਾਲੇ ਸਮੇਂ 'ਚ ਦੇਵਾਂਗੇ। ਤੇ ਜੇ ਆਮ ਵਰਕਰਾਂ ਨਾਲ ਤੁਸੀਂ ਇਹ ਧੱਕਾ ਕਰੋਗੇ ਤੇ ਲੋਕ ਆਮ ਦੁਨੀਆ ਦਾ ਕੀ ਬਣੇਗਾ ਉੱਥੇ? ਸੋ ਅਸੀਂ ਅਕਾਲੀ ਵਰਕਰ ਹਾਂ, ਅਕਾਲੀ ਯੋਧੇ ਹਾਂ, ਸ਼ਹੀਦ ਸ਼ਹੀਦਾਂ ਦੇ ਪਰਿਵਾਰਾਂ ਦੇ ਬੱਚੇ ਹਾਂ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੇਰੀਆਂ ਧੱਕੇਸ਼ਾਹੀਆਂ ਜਿਹੜੀਆਂ ਜ਼ਿਆਦਾ ਚਿਰ ਨਹੀਂ ਚੱਲਣੀਆਂ। ਇਹ ਦਿੱਲੀ ਦੇ ਜਿਹੜੇ ਹੱਥ ਟੋਕਾ ਬਣ ਕੇ ਆਏ ਨੇ, ਜਿਹੜੇ ਵਿਹਲੇ ਲੋਕ ਨੇ, ਨਕਾਰੇ ਲੋਕ ਨੇ ਦਿੱਲੀ ਦੇ, ਉਹ ਪੰਜਾਬ 'ਤੇ ਰਾਜ ਕਰਨਾ ਚਾਹੁੰਦੇ ਨੇ, ਪਰ ਇਹ ਅਕਾਲੀ ਯੋਧੇ ਤੇ ਰਾਜ ਨਹੀਂ ਚੱਲਣ ਦੇਣਗੇ। ਬਿਕਰਮਜੀਤ ਸਿੰਘ ਮਜੀਠੀਆ ਨੂੰ ਪੰਜਾਬ ਦੇ ਲੋਕ ਪਿਆਰ ਕਰਦੇ ਨੇ, ਕਿਉਂਕਿ ਉਹ ਦੁੱਖ ਸੁੱਖ ਦਾ ਭਾਈਵਾਲ ਹਮੇਸ਼ਾ ਰਹਿੰਦਾ, ਲੋਕਾਂ ਦੇ ਦੁੱਖ ਸੁੱਖ ਸੁਣਦਾ, ਪੰਜਾਬ ਪੰਜਾਬੀ ਪੰਜਾਬੀ ਦੀ ਗੱਲ ਕਰਦਾ। ਪਰ ਉਹ ਪੰਜਾਬ ਜਿਹੜੇ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਨੂੰ ਚੰਗੀਆਂ ਨਹੀਂ ਲੱਗਦੀਆਂ, ਇਹ ਕਰਕੇ ਉਹਨੂੰ ਬਦਲੇ ਦੀ ਭਾਵਨਾ ਨਾਲ ਉੱਤੇ ਜਿਹੜਾ ਕੇਸ ਦਰਜ ਕੀਤਾ ਗਿਆ ਵਾ। ਅਸੀਂ ਚਲੋ ਆਪਣੇ ਹਾਈ ਕਮਾਂਡ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਜਿਹੜੀ ਪਹੁੰਚ ਨਹੀਂ ਹੋ ਸਕੀ, ਅਸੀਂ ਜੋ ਵੀ ਅੱਗੇ ਤੋਂ ਸਾਡੀ ਡਿਊਟੀ ਸਾਡੀ ਹਾਈ ਕਮਾਂਡ ਲਾਏਗੀ, ਅਸੀਂ ਉਹਦੇ ਤਨਦੇਹੀ ਦੇ ਨਾਲ ਪਹਿਲਾਂ ਵੀ ਸੇਵਾ ਕਰਦੇ ਆਏ ਹਾਂ ਔਰ ਅੱਗੇ ਵੀ ਕਰਦੇ ਰਵਾਂਗੇ। ਅਸੀਂ ਜਿੱਥੇ ਵੀ ਡਿਊਟੀ ਲੱਗੂਗੀ, ਅਸੀਂ ਤਨਦੇਹੀ ਨਾਲ ਨਿਭਾਵਾਂਗੇ।
ਵੱਡੀ ਗਿਣਤੀ ਵਿੱਚ ਬਿਆਸ ਦਰਿਆ ਤੇ ਵੀ ਰੋਕਿਆ ਗਿਆ ਸੀ ਵਰਕਰਾਂ।
ਮੈਂ ਕਈ ਆਪਣੇ ਸਾਥੀਆਂ ਨੂੰ ਫੋਨ ਕਰਕੇ ਕੀਤੇ ਨੇ ਵੀ ਆਪਾਂ ਤੁਸੀਂ ਕਿੱਥੇ ਜੇ, ਤੁਸੀਂ ਕਿੱਥੇ ਜੇ। ਕਿਸੇ ਨੇ ਸਾਨੂੰ ਕਹਿ ਦਿੱਤਾ ਵਾ ਵੀ ਅਸੀਂ ਸਾਨੂੰ ਮੁਹੱਲੇ ਵਿੱਚ ਘੇਰ ਲਿਆ, ਕਿਸੇ ਨੇ ਕਹਿ ਤਾ ਸਾਨੂੰ ਗੋਲਡਨ ਗੇਟ 'ਤੇ ਘੇਰ ਲਿਆ, ਕਿਸੇ ਨੇ ਕਹਿ ਤਾ ਸਾਨੂੰ ਰਈਆ ਨਹੀਂ ਟੱਪਣ ਦਿੱਤਾ। ਜਿਹੜੇ ਦੂਰ ਦੂਰੋਂ ਨੇ ਵੱਧ ਤੋਂ ਵੱਧ ਜਾ ਕੇ ਬਿਆਸ ਤੱਕ, ਬਿਆਸ ਤੋਂ ਅਗਾਂਹ ਲੰਘਣ ਨਹੀਂ ਦੇਣ ਦੇ, ਕਹਿੰਦੇ ਫੋਰਸ ਫੋਰਸ ਪੁਲਿਸ ਹੀ ਪੁਲਿਸ ਲੱਗੀ ਆ ਔਰ ਆਇਡੈਂਟੀਫਾਈ ਕੀਤਾ ਜਾ ਰਿਹਾ ਵੀ ਤੂੰ ਅਕਾਲੀ ਵਰਕਰਾਂ ਦੇ ਤੂੰ ਸਾਈਡ 'ਤੇ ਲਾ ਲਾ ਗੱਡੀ ਤੇ ਤੈਨੂੰ ਆਪਾਂ ਮੁਹਾਲੀ ਤੱਕ ਨਹੀਂ ਜਾਣ ਦੇਣਾ। ਕੋਸ਼ਿਸ਼ ਹੋ ਰਹੀ ਹੈ ਸਰਕਾਰ ਦੀ ਵੱਧ ਤੋਂ ਵੱਧ ਉੱਥੇ ਬੰਦਿਆਂ ਨੂੰ ਨਾ ਪਹੁੰਚਣ ਦਿੱਤਾ ਜਾਵੇ, ਕਿਉਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦੇ ਪ੍ਰਧਾਨ, ਉਹਨਾਂ ਨੇ ਅਗਵਾਈ ਕਰਨੀ ਸੀ ਅਗਲੇ ਪਾਸੇ, ਤੇ ਇਸ ਕਰਕੇ ਸਰਕਾਰ ਡਰੀ ਪਈ ਆ ਵੀ ਪਤਾ ਨਹੀਂ ਕੀ ਹੋ ਜਾਣਾ ਵਾ। ਸੋ ਅਸੀਂ ਬੜੇ ਸ਼ਾਂਤਮਈ ਦੇ ਨਾਲ ਉੱਥੇ ਪਹੁੰਚਣਾ ਸੀਗਾ, ਪਰ ਸਾਡਾ ਜਿਹੜਾ ਸਾਰਾ ਕੰਮ ਇਹਨਾਂ ਭਗਵੰਤ ਮਾਨ ਨੇ ਤੇ ਉਹਦੀ ਸਰਕਾਰ ਨੇ ਸਾਰਾ ਰੋਕ ਦਿੱਤਾ ਗਿਆ।
ਤਾਂ ਦੱਸ ਦਈਏ ਕਿ ਅੱਜ ਬਿਕਰਮ ਸਿੰਘ ਮਜੀਠੀਆ ਦੀ ਕੋਰਟ ਦੇ ਵਿੱਚ ਪੇਸ਼ੀ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਅਕਾਲੀ ਵਰਕਰਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਜੋ ਅਕਾਲੀ ਵਰਕਰ ਵਿਰੋਧ ਕਰਨ ਵਾਸਤੇ ਜਾ ਰਹੇ ਸਨ, ਉਹਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ ਗਿਆ ਹੈ। ਜਿਹੜੇ ਅਜੇ ਘਰੋਂ ਬਾਹਰ ਨਹੀਂ ਸੀ ਨਿਕਲੇ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ ਹੈ, ਜਦਕਿ ਕਾਫਲਾ ਜਿਹੜਾ ਸੀ ਉਹ ਬਿਆਸ ਦਰਿਆ ਦੇ ਉੱਤੇ ਪਹੁੰਚ ਚੁੱਕਿਆ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਉਹਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ ਹੈ। ਇਸ ਮਾਮਲੇ ਦੇ ਨਾਲ ਜੁੜੀ ਕੋਈ ਹੋਰ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।